ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਮੈਂ ਬਣਾ ਰਹੀ ਹਾਂ ਜੀ 3 ਸਾਲ ਦੀ ਬੱਚੀ ਦੀ ਸਕਰਟ ਸੂਟ, ਠੀਕ ਹੈ। ਮੈਂ ਪਹਿਲਾਂ ਸਕਰਟ ਤਿਆਰ ਕਰ ਰਹੀ ਹਾਂ ਤੇ ਇਹਦੀ ਆਪਾਂ ਨੇ ਲੰਬਾਈ ਲੈ ਲਈ ਦੇਖੋ 14.5, ਤੇ ਚੌੜਾਈ ਤੁਸੀਂ ਕਿੰਨੀ ਵੀ ਲੈ ਸਕਦੇ ਹੋ ਕਿਉਂਕਿ ਆਪਾਂ ਪਲੇਟ ਪਾਵਾਂਗੇ, ਠੀਕ ਹੈ। ਚੌੜਾਈ ਹੈਗੀ ਆਪਣੀ 29 ਇੰਚ ਤੇ ਇਹ ਹੈਗਾ ਆਪਣੇ ਕੋਲ ਬੈਲਟ ਲਈ ਕੱਪੜਾ, ਠੀਕ ਹੈ। ਤੇ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਪਲੇਟ। ਆਪਾਂ ਇਹ ਦੇਖੋ ਦੋ ਪੀਸ ਨੇ, ਇਸ ਤਰ੍ਹਾਂ ਆਪਾਂ ਸਿੰਗਲ ਸਿੰਗਲ ਕਰ ਲਿਆ, ਠੀਕ ਹੈ। ਦੇਖੋ ਜੀ, ਇਸ ਤਰ੍ਹਾਂ ਪਾਵਾਂਗੇ ਆਪਾਂ ਪਲੇਟ, ਇੱਕ ਪਲੇਟ ਦਾ ਮੂੰਹ ਇੱਧਰ ਨੂੰ, ਦੂਸਰੀ ਪਲੇਟ ਦਾ ਮੂੰਹ ਇੱਧਰ ਨੂੰ, ਇਸ ਤਰ੍ਹਾਂ ਦੀ ਪਲੇਟ ਪਾਵਾਂਗੇ ਆਪਾਂ ਸਕਰਟ ਤੇ। ਇਹ ਆਪਣਾ ਸਿੱਧੀ ਸਾਈਡ ਉੱਪਰ ਹੈਗੀ ਹੈ, ਇਸੇ ਤਰ੍ਹਾਂ ਆਪਾਂ ਨੈਕਸਟ ਪਾ ਲੈਣੀ ਹੈ, ਠੀਕ ਹੈ। ਇੱਥੇ ਤੁਸੀਂ ਜਦੋਂ ਵੀ ਇਹ ਪਲੇਟ ਪਾਉਣੇ, ਬਾਕੀ ਇਹਨੂੰ ਵੱਡੇ ਕਰ ਲੈਣਾ ਕਿਉਂਕਿ ਆਪਣੇ ਕੋਈ ਵੀ ਪ੍ਰੋਬਲਮ ਕਿਸੇ ਵੇਲੇ ਵੀ ਹੋ ਸਕਦੀ ਦੇੜਨ ਵਾਲੀ, ਤੇ ਫਿਰ ਆਪਾਂ ਦੇੜ ਸਕਦੇ ਹਾਂ। ਦੇਖੋ, ਇਸ ਤਰ੍ਹਾਂ ਆਪਾਂ ਪਲੇਟ ਪਾਉਣੇ ਨੇ। ਪਲੇਟਾਂ ਦਾ ਕੱਪੜਾ ਆਪਣਾ ਇੱਕੋ ਜਿਹਾ ਆਉਣਾ ਚਾਹੀਦਾ, ਠੀਕ ਹੈ। ਜਦੋਂ ਇੱਧਰ ਨੂੰ ਫੋਲਡਿੰਗ ਕਰਨੀ ਹੈ, ਠੀਕ ਹੈ, ਤੇ ਜਦੋਂ ਇੱਧਰ ਨੂੰ ਫੋਲਡਿੰਗ ਕਰਨੀ ਹੈ, ਆਪਾਂ ਨੇ ਇਹਨੂੰ ਤਿਆਰ ਕਰਨਾ। 11 ਇੰਚ ਰੱਖਾਂਗੇ ਤੇ 10 ਇੰਚ ਆਪਣੀ ਜਿਹੜੀ ਬੈਲਟ ਤਿਆਰ ਆ ਜੇ, ਠੀਕ ਹੈ। ਦੇਖੋ, ਇਸ ਤਰ੍ਹਾਂ ਆਪਾਂ ਪਲੇਟ ਪਾ ਲੈਣੀ ਤੇ ਇਹਨੂੰ ਆਪਾਂ ਮਿਣਤੀ ਕਰ ਲਓ ਤੁਸੀਂ। ਇਹ ਦੇਖੋ, ਆਪਣੀ 11.5 ਆ ਰਹੀ ਹੈ ਤੇ 11 ਇੰਚ ਆਪਾਂ ਨੇ ਤਿਆਰ ਕਰ ਲੈਣੀ। ਇਹ ਸਾਈਡ ਤੇ ਸਿਲਾਈਆਂ ਲੱਗ ਜਾਣਗੀਆਂ, ਠੀਕ ਹੈ। ਇਸੇ ਤਰ੍ਹਾਂ ਦੂਜੀ ਤੇ ਵੀ ਆਪਾਂ ਪਲੇਟ ਪਾ ਲੈਣੀ। ਦੇਖੋ, ਆਪਾਂ ਦੂਜੇ ਪੀਸ ਤੇ ਵੀ ਪਾ ਲਏ ਨੇ ਪਲੇਟ। ਇਸ ਤਰ੍ਹਾਂ ਦੋਨੋਂ ਪਲੇਟਸ ਪਾ ਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਇਹਨੂੰ ਕਰਾਂਗੇ ਬੈਲਟ ਅਟੈਚ। ਇਹ ਦੇਖੋ, ਇੱਕ ਸਾਈਡ ਆਪਾਂ ਸਿਲਾਈ ਕਰ ਲਾਂਗੇ ਬਰੀਕ ਬੱਖੀਏ ਦੇ ਨਾਲ। ਇਸ ਤਰ੍ਹਾਂ ਆਪਾਂ ਇੱਕ ਸਾਈਡ ਨੂੰ ਸਿਲਾਈ ਕਰ ਲੈਣਾ। ਦੂਸਰੀ ਸਾਈਡ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਸਿਲਾਈ ਕਰਨਾ। ਇਹ ਦੇਖੋ, ਇਸ ਤਰ੍ਹਾਂ, ਠੀਕ ਹੈ।
ਇੱਥੋਂ ਤੁਸੀਂ 1 ਜਾਂ 1.5 ਇੰਚ ਜਾਂ 2 ਇੰਚ ਤੁਸੀਂ ਇੱਥੋਂ ਛੱਡ ਸਕਦੇ ਹੋ। ਇੰਨਾ ਕੁ ਆਪਾਂ ਨੇ ਛੱਡ ਲੈਣਾ, ਇੱਥੋਂ 2 ਇੰਚ ਛੱਡਿਆ ਆਪਾਂ, ਠੀਕ ਹੈ। ਇੱਥੋਂ ਸਿਲਾਈ ਬੈਕ ਲੈ ਲੈਣੀ, ਪੱਕਾ ਕਰ ਲੈਣਾ, ਠੀਕ ਹੈ। ਇਹ ਦੇਖੋ, ਆਪਾਂ ਇਹ ਜਿਹੜੀ ਚੀਜ਼ ਹੈ ਇਹਨੂੰ ਫੋਲਡ ਕਰ ਲੈਣਾ, ਇਸ ਤਰ੍ਹਾਂ ਫੋਲਡ ਕਰਕੇ, ਇਹ ਦੇਖੋ, ਇਸ ਤਰ੍ਹਾਂ ਫੋਲਡ ਕਰ ਲੈਣਾ ਆਪਾਂ ਨੇ ਇਹਨੂੰ। ਹੁਣ ਆਪਾਂ ਇਹਦੀ ਜੋੜਾਂਗੇ ਬੈਲਟ। ਬਹੁਤ ਹੀ ਪਿਆਰੀ ਬਣੀ ਹੈ, ਠੀਕ ਹੈ, ਛੋਟੀ ਜਿਹੀ ਹੈ। ਤੇ ਇੱਧਰ ਅਸੀਂ ਓਪਨ ਛੱਡਿਆ, ਕਿਸੇ ਵੇਲੇ ਬੱਚੇ ਨੂੰ ਬੈਲਟ ਪਾਉਣ ਵਿੱਚ ਮੁਸ਼ਕਲ ਆਉਂਦੀ ਹੈ। ਇੱਥੇ ਆਪਾਂ ਪਿੰਨ ਲਾਵਾਂਗੇ, ਹੁੱਕ ਵਗੈਰਾ ਲਾਵਾਂਗੇ, ਠੀਕ ਹੈ, ਜਿਵੇਂ ਪਲਾਜ਼ੋ ਲਾਈਦੀ ਹੈ, ਸਾਈਡ ਤੋਂ ਖੁੱਲ੍ਹਾ ਰੱਖ ਕੇ, ਠੀਕ ਹੈ ਜੀ। ਇਹ ਹੈਗੇ ਆਪਣੇ ਕੋਲ ਕੱਪੜਾ, ਇਹਦੀ ਆਪਾਂ ਲਾਵਾਂਗੇ ਬੈਲਟ। ਤੁਸੀਂ ਇਸ ਦੀ ਮਿਣਤੀ ਕਰ ਲਓ, ਇਹ ਡਬਲ ਹੈਗਾ ਕਿੰਨਾ ਹੈਗਾ, ਠੀਕ ਹੈ। ਇਹਦੀ ਆਪਾਂ ਮਿਣਤੀ ਕਰ ਲੈਣੀ ਤੇ ਇੰਨਾ ਆਪਾਂ ਨੇ ਕੱਪੜਾ ਕੱਟ ਕਰਨਾ ਹੈ। ਇਹ ਦੇਖੋ, ਪੂਰਾ 10 ਇੰਚ ਤਿਆਰ ਆ ਰਿਹਾ ਆਪਣਾ, ਠੀਕ ਹੈ। 10 ਇੰਚ ਆਪਾਂ ਤਿਆਰ ਕਰਨਾ ਸੀ, 10 ਦਾ ਡਬਲ 20 ਹੋ ਗਿਆ ਤੇ ਆਪਾਂ ਨੇ 20 ਇੰਚ ਕੱਪੜਾ ਲੈ ਲੈਣਾ ਇਸ ਤਰ੍ਹਾਂ। 10 ਇੰਚ ਮਤਲਬ ਥੋੜ੍ਹਾ ਵੱਧ ਹੀ ਲਓ ਤੁਸੀਂ, ਠੀਕ ਹੈ। ਆਪਾਂ 12 ਇੰਚ ਦੇ ਕਰੀਬ ਲਵਾਂਗੇ, ਬਾਕੀ ਫੋਲਡਿੰਗ ਕਟਿੰਗ ਵਗੈਰਾ ਤਿਆਰ ਕਰਨ ਤੋਂ ਬਾਅਦ, ਠੀਕ ਹੈ। ਇਹ ਦੇਖੋ ਜੀ, ਆਪਾਂ ਨੇ ਇਹ ਕੱਪੜਾ ਲੈ ਲਿਆ। ਤੁਸੀਂ ਚਾਹੋ ਤੇ ਇਹਦੇ ਵਿੱਚ ਬੁਕਰਮ ਵਗੈਰਾ ਅਟੈਚ ਕਰ ਸਕਦੇ ਹੋ। ਵੈਸੇ ਇਹ ਕੱਪੜਾ ਕਟਾਈ ਵਾਲਾ, ਇਹਦੇ 'ਚ ਲੋੜ ਨਹੀਂ ਪਏਗੀ, ਤਾਂ ਆਪਾਂ ਕੁਛ ਨਹੀਂ ਪਾਵਾਂਗੇ, ਠੀਕ ਹੈ। ਥੋੜ੍ਹੀ ਜਿਹੀ ਇਲਾਸਟਿਕ ਪਾਵਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਨੇ ਇਹ ਸਾਡੀ ਸਿੱਧੀ ਸਾਈਡ ਹੈ ਤੇ ਜਿਹੜਾ ਆਪਾਂ ਕੱਪੜਾ ਲੈਣਾ ਜੋੜਨ ਨਾਲ, ਉਸ ਨੂੰ ਆਪਾਂ ਪੁੱਠੀ ਸਾਈਡ ਲਾਵਾਂਗੇ ਤੇ ਆਪਾਂ ਨੇ ਉਹਨੂੰ 1 ਇੰਚ ਤਕਰੀਬਨ ਵਧਾ ਲੈਣਾ, ਕਿਉਂਕਿ ਆਪਾਂ ਵੱਧ ਲਿਆ ਸੀਗਾ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਸਿਲਾਈ ਲਾ ਲੈਣੀ। ਪੁੱਠੀ ਸਾਈਡ ਕੱਪੜਾ ਰੱਖ ਕੇ ਲਾਵਾਂਗੇ ਤੇ ਸਿੱਧੀ ਸਾਈਡ ਉਸ ਨੂੰ ਫੋਲਡ ਕਰਾਂਗੇ ਉੱਪਰ ਨੂੰ। ਬਖੀਏ ਨੂੰ ਨਾਰਮਲ ਬਰੀਕ ਕਰ ਲੈਣਾ ਤੁਸੀਂ, ਠੀਕ ਹੈ। ਕੱਪੜਾ ਆਪਾਂ ਨੇ ਅਟੈਚ ਕਰ ਲਿਆ, ਇਹ ਦੇਖੋ, ਤੇ ਆਪਾਂ ਇੱਧਰੋਂ ਥੋੜ੍ਹਾ ਜਿਹਾ ਵਧਾ ਲਿਆ। ਇਸ ਨੂੰ ਆਪਾਂ ਇਸੇ ਤਰ੍ਹਾਂ ਫੋਲਡ ਕਰ ਲੈਣਾ, ਇਸ ਤਰ੍ਹਾਂ ਫੋਲਡ ਕਰਕੇ ਤੇ ਜਿਸ ਤਰ੍ਹਾਂ ਆਪਾਂ ਨੇਫਾ ਫੋਲਡ ਕਰਦੇ ਹਾਂ, ਇਸ ਤਰ੍ਹਾਂ ਆਪਾਂ ਨੇ ਇਹ ਵਾਲੇ ਕੱਪੜੇ ਨੂੰ ਫੋਲਡ ਕਰਕੇ ਬੈਲਟ ਟਾਈਪ ਇਸ ਤਰ੍ਹਾਂ ਫੋਲਡ ਕਰ ਲੈਣਾ, ਠੀਕ ਹੈ।
ਇੱਥੇ ਤੁਸੀਂ ਬਖੀਏ ਨੂੰ ਬਰੀਕ ਕਰ ਲੈਣਾ ਕਿਉਂਕਿ ਇਹ ਆਪਣੀ ਫਾਈਨਲ ਪੱਕੀ ਸਿਲਾਈ ਹੈ। ਇਸ ਤਰ੍ਹਾਂ ਆਪਾਂ ਨੇ ਸਾਰੀ ਸਿਲਾਈ ਲਾ ਲੈਣੀ। ਬੱਚੇ ਦੇ ਕੱਪੜੇ ਤੇ ਜ਼ਿਆਦਾ ਟਾਈਮ ਲੱਗ ਜਾਂਦਾ, ਛੋਟਾ ਹੁੰਦਾ ਇਹਨਾਂ ਨੂੰ ਹੱਥਾਂ 'ਚ ਫੜਨਾ ਬਹੁਤ ਔਖਾ ਹੋ ਜਾਂਦਾ। ਬਾਕੀ ਮੈਨੂੰ ਬਹੁਤ ਇੰਟਰਸਟ ਹੁੰਦਾ ਬੱਚਿਆਂ ਦੇ ਕੱਪੜੇ ਬਣਾਉਣ 'ਚ। ਮੈਂ ਬਹੁਤ ਹੀ ਪਿਆਰ ਨਾਲ ਪੂਰੀ ਸ਼ਿੱਦਤ ਲਾ ਕੇ ਬੱਚਿਆਂ ਦੇ ਕੱਪੜੇ ਬਣਾਉਂਦੀ ਹੁੰਦੀ ਹਾਂ, ਠੀਕ ਹੈ। ਜੇਕਰ ਤੁਹਾਨੂੰ ਇਹ ਸਕਰਟ ਮੇਰੀ ਵਧੀਆ ਲੱਗੇ ਤਾਂ ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖਣਾ, ਬਹੁਤ ਪਿਆਰੀ ਡਰੈਸ ਬਣੇਗੀ। ਜ਼ਿਆਦਾ ਨਹੀਂ ਤੇ ਆਪਾਂ ਛੋਟੇ ਮੋਟੇ ਫੰਕਸ਼ਨ ਦੇ ਵਿੱਚ ਪਾ ਸਕਦੇ ਹਾਂ ਬੱਚੇ ਨੂੰ ਇਹ ਡਰੈਸ, ਠੀਕ ਹੈ ਜੀ। ਇਹ ਦੇਖੋ ਆਪਣੀ ਬੈਲਟ ਲੱਗ ਗਈ। ਇਸ ਤਰ੍ਹਾਂ ਆਪਾਂ ਨੇ ਬੈਲਟ ਲਾ ਲਈ। ਇਹ ਦੇਖੋ ਇਹਦੇ ਵਿੱਚ ਆਪਣਾ ਥੋੜ੍ਹੀ ਜਿਹੀ ਮਤਲਬ ਲਾਸਟਿਕ ਪਾਵਾਂਗੇ ਤੇ ਇਹ ਚੀਜ਼ ਆਪਾਂ ਇਸ ਤਰ੍ਹਾਂ ਰੱਖ ਲਈ, ਇਹਨੂੰ ਫੋਲਡ ਕਰਕੇ ਇਸ ਤਰ੍ਹਾਂ ਇੱਥੇ ਪਿੰਨ ਵਗੈਰਾ ਆ ਜਾਏਗੀ, ਠੀਕ ਹੈ, ਹੁੱਕ ਆ ਜਾਏਗੀ। ਇਹਦੇ ਵਿੱਚ ਮੈਂ ਪਾਵਾਂਗੀ ਲਾਸਟਿਕ ਕਿਉਂਕਿ ਕਿਸੇ ਵੇਲੇ ਬੱਚੇ ਦਾ ਲੱਕ ਬਹੁਤ ਹੀ ਪਤਲਾ ਹੁੰਦਾ ਤੇ ਮੁਸ਼ਕਲ ਹੋ ਜਾਂਦੀ ਹੈ ਨਾ, ਟਾਈਟ ਕਰਨਾ ਔਖਾ ਹੋ ਜਾਂਦਾ, ਤਾਂ ਆਪਾਂ ਲਾਸਟਿਕ ਪਾ ਕੇ ਇਹ ਦੇਖੋ 10.5 ਆ ਰਿਹਾ। ਤੁਸੀਂ ਕੀ ਕਰਨਾ, 1 ਤੋਂ 1.5 ਇੰਚ ਆਪਾਂ ਨੇ ਲਾਸਟਿਕ ਘੱਟ ਲੈਣੀ ਆ, ਠੀਕ ਹੈ। ਆਪਾਂ ਨੇ ਲਿਆ 10.5 ਆ ਰਿਹਾ ਸੀ, ਆਪਾਂ ਲਵਾਂਗੇ 9 ਇੰਚ, ਠੀਕ ਹੈ ਜੀ। ਤੇ ਆਪਾਂ ਹੁਣ ਇਹ ਦੇਖੋ ਮੈਂ ਇਸੇ ਲਈ ਇਹ ਓਪਨ ਛੱਡੀ ਸੀ ਤੇ ਇਧਰੋਂ ਆਪਾਂ ਲਾਸਟਿਕ ਪਾਵਾਂਗੇ, ਕੋਈ ਪਿੰਨ ਦੀ ਸਹਾਇਤਾ ਨਾਲ ਪਾਵਾਂਗੀ ਮੈਂ। ਦੇਖੋ ਆਪਾਂ ਨੇ ਲਾਸਟਿਕ ਪਾ ਲਈ ਤੇ ਆਪਾਂ ਇੱਧਰਲੀ ਇੱਕ ਸਿਲਾਈ ਜਿਹੜੀ ਹੈ ਇਹਨੂੰ ਪੱਕਾ ਬੰਦ ਕਰ ਦੇਣਾ। ਇੱਧਰ ਲਾਸਟਿਕ ਦੇ ਉੱਪਰ ਸਿਲਾਈ ਲਾਵਾਂਗੇ ਆਪਾਂ। ਇਹ ਦੇਖੋ ਜੀ ਆਪਣੀ ਲਾਸਟਿਕ ਦੇ ਉੱਪਰ ਸਿਲਾਈ ਲੱਗ ਗਈ, ਲਾਸਟਿਕ ਆਪਣੀ ਬਿਲਕੁਲ ਹਿੱਲੂ ਜੁੱਲੂਗੀ ਨਹੀਂ। ਇੱਧਰ ਵੀ ਆਪਣੀ ਲਾਸਟਿਕ ਐ ਹੈਗੀ ਹੈ, ਜੇਕਰ ਤੁਸੀਂ ਚਾਹੋ ਤਾਂ ਲਾਸਟਿਕ ਨੂੰ ਪੂਰਾ ਬਾਹਰ ਕੱਢ ਕੇ, ਇਹ ਦੇਖੋ ਲਾਸਟਿਕ ਲਾਉਣ ਦੇ ਨਾਲ ਇਹ ਥੋੜ੍ਹੀ ਜਿਹੀ ਫਿਟਿੰਗ ਆ ਗਈ ਸਕਰਟ ਦੀ, ਨਹੀਂ ਤੇ ਆਪਣੀ ਸਕਰਟ ਥੋੜ੍ਹੀ ਜਿਹੀ ਲੂਜ਼ ਲੂਜ਼ ਜਿਹੀ ਲੱਗ ਰਹੀ ਸੀ। ਇਹ ਦੇਖੋ ਥੋੜ੍ਹਾ ਜਿਹਾ ਫਰਕ ਪੈ ਗਿਆ, ਠੀਕ ਹੈ। ਤੇ ਇਹਨੂੰ ਲਾਸਟਿਕ ਨੂੰ ਆਪਾਂ ਇੱਥੋਂ ਤੱਕ ਕਰਕੇ ਇੱਥੇ ਇਹਦੇ ਵੀ ਸਿਲਾਈ ਲਾ ਲਾਂਗੇ ਤੇ ਇਸ ਤਰ੍ਹਾਂ ਕਰਕੇ ਆਪਾਂ ਇਹਦੇ ਪਿੰਨ ਲਾ ਦਾਂਗੇ ਇੱਥੇ, ਠੀਕ ਹੈ। ਦਿਖਾਉਂਦੀ ਹਾਂ ਮੈਂ ਤੁਹਾਨੂੰ ਪੂਰੀ।
ਦੇਖੋ ਜੀ, ਆਪਣੀ ਸਕਰਟ ਹੋ ਗਈ ਰੈਡੀ, ਛੋਟੀ ਜਿਹੀ ਆ, ਕਿੰਨੀ ਪਿਆਰੀ ਲੱਗ ਰਹੀ। ਤੇ ਇਹਦੇ ਦੇਖੋ, ਜਦੋਂ ਆਪਾਂ ਇਲਾਸਟਿਕ ਪਾ ਲਈ, ਥੋੜ੍ਹੀ ਜਿਹੀ ਇਹਦੇ 'ਚ ਲਚਕ ਆ ਗਈ ਹੈ ਤੇ ਇੰਨੀ ਕੁ ਟਾਈਟ ਹੋ ਸਕਦੀ ਹੈ। ਤੇ ਇਹਦੇ ਅੰਦਰ ਆਪਾਂ ਨੇ ਇੱਥੇ ਲਾ ਲੈਣੀ ਹੈ ਜੈਂਟਸ ਹੁੱਕ, ਜਿਹੜੀ ਆਪਣੀ ਪੈਂਟਾਂ 'ਤੇ ਲੱਗੀ ਹੁੰਦੀ ਉਹ ਵਾਲੀ ਲਾਵਾਂਗੇ ਤੇ ਇਸ ਤਰ੍ਹਾਂ ਇਹਨੂੰ, ਠੀਕ ਹੈ। ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਜ਼ਰੂਰ ਕਮੈਂਟ ਕਰਕੇ ਦੱਸਣਾ। ਹੁਣ ਇਹਦੀ ਮੈਂ ਹੇਠਾਂ ਘੇਰੇ ਤੋਂ ਬਰੀਕ ਜਿਹੀ ਫੋਲਡਿੰਗ ਕਰ ਦਾਂਗੀ, ਠੀਕ ਹੈ। ਸਕਰਟ ਆਪਣੀ ਹੋ ਗਈ ਹੈ ਜੀ ਰੈਡੀ। ਇਹ ਵਾਲੀ ਆਪਾਂ ਪਿੰਨਾਂ ਲਾਵਾਂਗੇ, ਠੀਕ ਹੈ, ਇਸ ਤਰ੍ਹਾਂ ਕਰਕੇ, ਠੀਕ ਹੈ। ਇਹ ਪੱਕੀ ਪਿੰਨ ਲੱਗੇਗੀ, ਪੈਂਟ ਵਾਲੀ ਪਿੰਨ ਲਾਵਾਂਗੇ, ਠੀਕ ਹੈ। ਮੈਂ ਤੁਹਾਨੂੰ ਪ੍ਰੋਪਰ ਪੂਰੇ ਸੂਟ ਦੀ ਵੀ ਫੋਟੋ ਸ਼ੇਅਰ ਕਰਾਂਗੀ ਵੀਡੀਓ ਦੇ ਨਾਲ, ਠੀਕ ਹੈ ਜੀ। ਤੇ ਅਜੇ ਮੈਂ ਸਕਰਟ ਹੀ ਬਣਾਈ ਆ, ਇਹਦਾ ਟੌਪ ਬਣਾਉਣ ਵਾਲਾ। ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਓਕੇ ਜੀ, ਬਾਏ ਬਾਏ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Thank you, ਧੰਨਵਾਦ।